ਬਬਲਪ੍ਰੀਤ ਕੌਰ YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੁਹਾਨੂੰ ਪਤਾ ਮੈਂ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਚੀਜ਼ ਲੈ ਕੇ ਆਉਂਦੀ ਹਾਂ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜਾਟਕ, ਜਾਟਕਾਂ ਦੋ, ਇੱਕ ਬਲਾਊਜ਼। ਠੀਕ ਹੈ ਜੀ। ਪਿੱਛੇ ਆਪਾਂ ਨਾ ਫੋਟੋਆਂ ਵੀ ਪਾਈਆਂ ਨੇ, ਇਹ ਆਪਣੀ ਵੀਡੀਓ ਹੈਗੀ। ਬਹੁਤ ਸੋਹਣਾ, ਜਿਹੋ ਜਿਹਾ ਵੀ ਤੁਸੀਂ ਡਿਜ਼ਾਈਨ ਕਹੋਗੇ ਅਸੀਂ ਉਹੋ ਜਿਹਾ ਡਿਜ਼ਾਈਨ ਤੁਹਾਨੂੰ ਬਣਾ ਕੇ ਦੇਵਾਂਗੇ, ਚਾਹੇ ਤੁਸੀਂ ਆਪਦੇ ਡਿਜ਼ਾਈਨ ਦੀ ਸਾਨੂੰ ਫੋਟੋ ਭੇਜ ਦਿਓ। ਠੀਕ ਹੈ। ਜੇ ਕਿਸੇ ਨੇ ਇਹਦਾ ਕੁਛ ਪੁੱਛਣਾ ਹੋਇਆ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ, ਮੇਰਾ ਨੰਬਰ ਉੱਪਰ ਚੱਲ ਦਿੱਤਾ ਹੁੰਦਾ ਜੀ। ਠੀਕ ਹੈ। ਆਪਣੇ ਚੈਨਲ 'ਤੇ ਜੇ ਤੁਸੀਂ ਪਹਿਲੀ ਵਾਰ ਹੋ, ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ। ਮੇਰੇ ਤੋਂ ਨਵੀਂ ਤੁਹਾਨੂੰ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਚੀਜ਼ ਮਿਲੂਗੀ। ਹਰ ਰੋਜ਼ ਤੁਹਾਡੇ ਵਾਸਤੇ ਇੱਕ ਨਵੀਂ ਤੋਂ ਨਵੀਂ ਚੀਜ਼ ਲੈ ਕੇ ਹਾਜ਼ਰ ਹੋਊਂਗੀ ਤੁਹਾਡੇ ਵਾਸਤੇ ਮੈਂ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ। ਜੇ ਕਿਸੇ ਨੇ ਵੀ ਪੁੱਛਣਾ ਹੈ ਤੇ ਕਿੰਨੀ ਪੱਛਮ ਲੱਗੂਗੀ, ਮੈਂ ਉਹ ਵੀ ਦੱਸੂ। ਇਹਦਾ ਪ੍ਰਾਈਜ਼ ਬਣਾਈ ਜੀ ਕੋਟੀ ਦੀ ਛੇ ਸੌ, ਬਲਾਊਜ ਦੀ ਸਾਢੇ ਚਾਰ ਸੌ ਅਤੇ ਜਾਟਕ ਦੀ ਆਪਣੀ ਸਾਢੇ ਪੰਜ ਸੌ ਅਤੇ ਕੋਟੀ ਸੌਰੀ ਸਾਢੇ ਸੱਤ ਸੌ ਜਾਂ ਅੱਠ ਸੌ ਲੱਗੂ, ਕਿਉਂਕਿ ਤੇ ਗੋਲੇ ਜ਼ਿਆਦਾ ਲੱਗਦੇ ਆ ਜੀ। ਠੀਕ ਹੈ। ਜਿਸੇ ਵੀ ਹਿਸਾਬ ਨਾਲ ਤੁਸੀਂ ਬਣਵਾਉਣਾ ਚਾਹੁੰਦੇ ਹੋ, ਮੈਂ ਪੱਖੀਆਂ ਦੀ ਵੀਡੀਓ ਵੀ ਪਾਈ ਸੀ, ਮੈਂ ਤੁਹਾਡੇ ਵਾਸਤੇ ਹੋਰ ਵੀ ਪੱਖੀਆਂ ਲੈ ਕੇ ਆਉਂਗੀ। ਮੇਰੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਪੋ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਆਪਦੇ ਬੱਚਿਆਂ ਨੂੰ ਦਿਖਾਓ ਜੀ ਪੰਜਾਬੀ ਸੱਭਿਆਚਾਰ। ਅਤੇ ਆਪਾਂ ਤੁਹਾਡੇ, ਜੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ, ਮੈਂ ਤੁਹਾਡੇ ਵਾਸਤੇ ਹੋਰ ਸੋਹਣੀਆਂ ਤੋਂ ਸੋਹਣੀਆਂ ਚੀਜ਼ਾਂ ਲਿਆਉਂਦੀ ਰਹਾਂਗੇ। ਫਿਰ ਆਪਾਂ ਕਦੇ ਤੁਹਾਡੇ ਵਾਸਤੇ ਨਾ ਮੈਂ ਕੋਟੀਆਂ ਦਿਖਾਉਂਗੀ, ਕਦੇ ਮੈਂ ਲਾਈਵ ਹੋ ਕੇ ਤੁਹਾਨੂੰ ਆਪਣੀਆਂ ਸਾਰੀਆਂ ਚੀਜ਼ਾਂ ਦਿਖਾਉਂਗੀ। ਅੰਤ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।